ਅੱਜ ਜੈਨ ਮੰਦਿਰ ਫਿਲੌਰ ਦੇ ਵਿੱਚ ਗਣਪਤੀ ਕਲੱਬ ਵੱਲੋਂ ਚੱਲ ਰਹੇ ਸ਼੍ਰੀ ਗਣਪਤੀ ਮਹੋਤਸਵ ਦੇ ਵਿੱਚ ਅੰਬੇਡਕਰ ਪ੍ਰੈਸ ਕਲੱਬ ਦੇ ਸਾਰੇ ਮੈਂਬਰਾਂ ਨੇ ਹਾਜ਼ਰੀ ਭਰੀ। 27 ਅਗਸਤ ਤੋਂ ਲੈ ਕੇ 6 ਸਤੰਬਰ ਤੱਕ ਚੱਲ ਰਹੇ ਇਸ ਮਹੋਤਸਵ ਵਿੱਚ 6 ਸਤੰਬਰ ਨੂੰ ਗਣਪਤੀ ਮਹਾਰਾਜ ਜੀ ਦੀ ਮੂਰਤੀ ਦਾ ਵਿਸਰਜਨ ਕੀਤਾ ਜਾਵੇਗਾ। ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਗਣਪਤੀ ਕਲੱਬ ਦੇ ਪ੍ਰਧਾਨ ਸ਼੍ਰੀ ਰਕੇਸ਼ ਕਾਲੀਆ ਨੇ ਦੱਸਿਆ ਕਿ ਹਰ ਰੋਜ਼ ਸਵੇਰੇ 7, 7:30 ਵਜੇ ਅਤੇ ਸ਼ਾਮੀ 7 ਵਜੇ ਆਰਤੀ ਕੀਤੀ ਜਾਂਦੀ ਹੈ ਅਤੇ 5 ਵਜੇ ਤੋਂ ਲੈ ਕੇ 7 ਵਜੇ ਤੱਕ ਕੀਰਤਨ ਕੀਤਾ ਜਾਂਦਾ ਹੈ। ਉਹਨਾਂ ਦੇ ਨਾਲ ਮਹੇਸ਼ ਟੋਨੀ ਮੌਜੂਦ ਸਨ। ਇਸ ਮੌਕੇ ਤੇ ਅੰਬੇਡਕਰ ਪ੍ਰੈਸ ਕਲੱਬ ਦੇ ਪ੍ਰਧਾਨ ਜਗਨਨਾਥ ਜੱਗੀ, cashier Surinder Kumar Sonu, joint cashier Jagjit Singh Bhatti, general secretary Ashu Kapoor ਉਚੇਚੇ ਤੌਰ ਤੇ ਪਹੁੰਚੇ।
ਸ਼ਰਾਟੇ ਨਾਲ ਭੰਗ ਚੜ੍ਹ ਗਈ ਓਏ, ਸ਼ਰਾਟੇ ਨਾਲ। ਸ਼ੰਕਰ ਭਗਵਾਨ ਕੀ ਜੈ।
ਉਤਸਵ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਆ। 27 ਤਰੀਕ ਤੋਂ ਸ਼ੁਰੂ ਹੋਇਆ ਸੀ ਪ੍ਰੋਗਰਾਮ ਸਾਡਾ। ਰੋਜ਼ ਸਵੇਰੇ ਸ਼ਾਮ 7 ਵਜੇ ਆਰਤੀ ਹੁੰਦੀ ਆ ਤੇ 5 ਤੋਂ 7 ਕੀਰਤਨ ਡੇਲੀ ਚੱਲਦਾ ਆ। ਸੰਗਤਾਂ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚੋ। 6 ਤਰੀਕ ਨੂੰ ਇਹਦਾ ਵਿਸਰਜਨ ਆ ਸਤਲੁਜ ਦਰਿਆ ਦੇ ਵਿੱਚ। ਉਹ ਦੇਖਦੇ ਆ ਪ੍ਰੋਗਰਾਮ ਦੇ ਹਿਸਾਬ ਨਾਲ ਵੀ ਜਿੱਦਾਂ ਦਾ ਉੱਦਾਂ ਬਣਿਆ, ਜਾਂ ਸਤਲੁਜ ਦਰਿਆ 'ਚ ਜਾਂ ਫਿਰ ਝੰਡੀ ਪੀਰ ਆਪਾਂ ਦੇਖਦੇ ਆ ਉਹਨੂੰ। ਤੇ 2 ਵਜੇ ਇੱਥੋਂ ਆਪਾਂ ਤੁਰਨਾ ਹੈ। ਸਾਰਿਆਂ ਨੂੰ ਅਪੀਲ ਆ ਵੀ ਆਪਣੇ ਦਰਸ਼ਨ ਕਰਨ ਗਣੇਸ਼ ਮਹਾਰਾਜ ਦੇ 6 ਤਰੀਕ ਨੂੰ ਆਪਾਂ।
ਬੋਲੇ ਗਣਪਤੀ ਮਹਾਰਾਜ
ਕੀ ਜੈ।